ਮੈਂ ASI Brahmadatt, traffic incharge Pathankot, Pathankot ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਮੋਟਰ ਵਹੀਕਲ ਐਕਟ ਦੀ ਧਾਰਾ 2019, ਸੋਧ 2019 ਦੀ ਧਾਰਾ 199 ਏ ਤੇ 199 ਬੀ ਦੇ ਤਹਿਤ ਜਾਗਰੂਕ ਕਰਦਾ ਹਾਂ ਕਿ ਜੋ ਨਾਬਾਲਗ ਬੱਚੇ ਟੂ ਵੀਲਰ ਜਾਂ ਫੋਰ ਵੀਲਰ ਚਲਾ ਰਹੇ ਹਨ, ਉਹਨਾਂ ਨੂੰ 1 ਅਗਸਤ 2024 ਤੋਂ ਇਹ ਕਾਨੂੰਨ ਜਿਹੜਾ ਉਹ ਲਾਗੂ ਹੋ ਰਿਹਾ ਤੇ ਜਿਹੜਾ ਵੀ ਨਾਬਾਲਗ ਬੱਚਾ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਪਾਇਆ ਜਾਏਗਾ, ਉਹਨਾਂ ਦੇ ਮਾਤਾ ਪਿਤਾ ਦੇ ਖਿਲਾਫ ਉਹ ਸਖਤ ਸਖਤ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ, ਜਿਹਦੇ ਵਿੱਚ 3 ਸਾਲ ਦੀ ਕੈਦ ਅਤੇ 25,000 ਰੁਪਏ ਜੁਰਮਾਨਾ ਕੀਤਾ ਜਾਵੇਗਾ। ਜੋ ਉਹਦਾ ਰਿਸ਼ਤੇਦਾਰ ਕੋਈ ਚਾਚਾ, ਤਾਇਆ ਜਾਂ ਕੋਈ ਵੀ ਉਹਨੂੰ ਕੋਈ ਆਪਣਾ ਵਹੀਕਲ ਦੇਵੇਗਾ, ਉਹ ਵੀ ਉਹਨਾਂ ਦੇ ਖਿਲਾਫ ਵੀ ਜਿਹੜੀ ਉਹ ਸਖਤ ਸਖਤ ਮਹਿਕਮਾਨਾ ਕਾਰਵਾਈ ਕੀਤੀ ਜਾਵੇਗੀ। ਮੇਰੀ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ, ਨਾਬਾਲਗ ਬੱਚਿਆਂ ਨੂੰ ਟੂ ਵੀਲਰ, ਫੋਰ ਵੀਲਰ ਚਲਾਉਣ ਲਈ ਨਾ ਦਿੱਤੇ ਜਾਣ, ਤਾਂ ਜੋ ਐਕਸੀਡੈਂਟਾਂ ਵਿੱਚ ਵਾਧਾ ਹੋ ਰਿਹਾ, ਉਹਨਾਂ ਵਿੱਚ ਕੰਟਰੋਲ ਕੀਤਾ ਜਾ ਸਕੇ। ਨਮਸਕਾਰ, ਜੈ ਹਿੰਦ, ਸਤਿ